ਹੈਲੋ, ਸਤਿ ਸ਼੍ਰੀ ਅਕਾਲ ਖੁਸ਼, ਕਿਵੇਂ ਹੋ? ਵਧੀਆ, ਤੁਸੀਂ ਦੱਸੋ ਕੀ ਕਰਦੇ? ਮੈਂ ਲਾਈਵ ਬੈਠੀ ਹਾਂ ਬੇਟਾ, ਤੁਹਾਡੇ ਨਾਲ ਗੱਲਾਂ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਬਾਈ ਜੀ? ਰਾਧੇ ਰਾਧੇ ਦੀਦੀ, ਰਾਧੇ ਰਾਧੇ। ਸੋਈ ਦੀਦੀ, ਰਾਧੇ ਰਾਧੇ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਕੰਗ ਵੀਰੇ, ਸੁੱਖ ਵੱਲੋਂ ਖੁਸ਼, ਲਵ you. ਹਾਂ, ਲਵ you ਖੁਸ਼। ਸਵਾਗਤ ਹੈ ਬਾਈ ਸਾਰਿਆਂ ਦਾ ਲਾਈਵ ਦੇ ਵਿੱਚ ਬਹੁਤ ਬਹੁਤ। ਕੰਗ ਵੀਰੇ ਤੁਹਾਨੂੰ ਸਤਿ ਸ਼੍ਰੀ ਅਕਾਲ ਤੇ ਕੰਗ ਵੀਰੇ ਵੱਲੋਂ ਵੀ ਦੀਦੀ ਖੁਸ਼ ਤੁਹਾਨੂੰ ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਬਾਈ ਜੀ, ਅਸੀਂ ਵੀ ਵਧੀਆ, ਟਾਈਮ ਪਾਸ। ਤੁਸੀਂ ਦੱਸੋ ਸਰੋਜ ਦੀਦੀ ਕਿਵੇਂ ਹੋ? ਖੁਸ਼ ਕਿਵੇਂ ਹੋ? ਕੰਗ ਵੀਰੇ ਤੁਸੀਂ ਦੱਸੋ ਕਿਵੇਂ ਹੋ? ਲਵ you Saroj ਭੈਣ। ਹਾਂ, ਦੱਸੋ ਭਾਈ, ਚਾਹ ਪੀਓਗੇ ਕਿ ਕੌਫੀ ਪੀਓਗੇ?
ਰੱਖੜੀ ਦਾ ਤਿਉਹਾਰ ਆ ਕੇ ਗਿਆ ਬਈ, ਦੱਸੋ ਸਾਰੇ ਕਿੱਦਾਂ ਦਾ ਰਿਹਾ? ਤੇ ਉਮੀਦ ਕਰਦੇ ਹਾਂ ਵਧੀਆ ਰਿਹਾ ਹੋਵੇਗਾ ਤੇ ਅਰਦਾਸ ਕਰਦੀ ਹਾਂ ਉਸ ਵਾਹਿਗੁਰੂ ਅੱਗੇ ਕਿ ਸਾਰਿਆਂ ਦਾ ਹੀ ਰੱਖੜੀ ਦਾ ਤਿਉਹਾਰ ਹਰ ਸਾਲ ਵਧੀਆ ਹੀ ਰਹੇ, ਲੰਮੀਆਂ ਉਮਰਾਂ ਬਖਸ਼ੇ ਪਰਮਾਤਮਾ ਸਾਰੇ ਹੀ ਭੈਣਾਂ ਨੂੰ ਤੇ ਭਰਾਵਾਂ ਨੂੰ ਖੁਸ਼ ਰੱਖੇ। ਧੰਨ ਗੁਰੂ ਨਾਨਕ ਸਾਹਿਬ ਜੀ ਆਪਣੀ ਮਿਹਰ ਸਾਰਿਆਂ ਤੇ ਬਣਾਈ ਰੱਖੇ। ਕਦੇ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਨਾ ਆਵੇ। ਵਧੀਆ ਵਧੀਆ। ਹਾਂ, ਸਤਿ ਸ਼੍ਰੀ ਅਕਾਲ ਕੇਂਦਰ ਭੈਣ। ਦਵਿੰਦਰ ਵੀਰੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਮੇਰਿਆ, ਕਿਵੇਂ ਹੋ ਬਾਈ ਜੀ? ਕਿੱਦਾਂ ਗਈ ਰੱਖੜੀ ਰਹੀ ਤੁਹਾਡੀ? ਸਰੋਜ ਦੀਦੀ ਨੇ ਚਾਹ ਭੇਜਤੀ। ਹਾਂਜੀ, ਚਾਹ ਪੀ ਲਓ ਭਾਈ ਜੀ ਸਾਰੇ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਦਵਿੰਦਰ ਵੀਰੇ, ਸਤਿ ਸ਼੍ਰੀ ਅਕਾਲ। ਸਾਰਿਆਂ ਵੱਲੋਂ ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਦਵਿੰਦਰ? ਖੁਸ਼ ਪੁੱਛ ਰਹੇ ਨੇ ਦਵਿੰਦਰ ਕਿਵੇਂ ਹੋ? ਅੱਜ ਟਰਲੋ ਨਹੀਂ ਆਈ। ਹਾਂ ਦੀਦੀ, ਮੈਂ ਉਹਨਾਂ ਨੂੰ ਲਿੰਕ ਭੇਜਿਆ, ਆ ਜਾਣਗੇ। 1200 ਬਣ ਗਏ। 12,000 ਕਿ 1200? 1200 ਦੋ ਸੂਟ। ਵਧੀਆ ਵਧੀਆ ਖੁਸ਼, ਬਹੁਤ ਵਧੀਆ ਬੇਟਾ। ਏਦਾਂ ਹੀ ਭਰਾ ਭਾਈ ਦਿੰਦੇ ਰਹਿਣ ਹਨਾ ਭੈਣਾਂ ਨੂੰ ਗਿਫਟ, ਤੋਹਫੇ ਰੱਖੜੀ ਦੇ। ਦਵਿੰਦਰ ਵੀਰੇ ਠੀਕ ਹੋ? ਕਦੋਂ ਆਏ ਲਾਈਵ ਵਿੱਚ? ਹੁਣੀ ਆਏ ਆ ਦੀਦੀ, ਹੁਣੀ ਆਏ ਆ ਵੀਰੇ ਹੁਰੀ। 1200, ਠੀਕ ਹੈ ਠੀਕ ਹੈ, 1200 ਬਹੁਤ ਹੈ। ਖੁਸ਼ੀਆਂ ਦੇ ਤਿਉਹਾਰਾਂ ਦੇ ਤਾਂ ਖੁਸ਼ 10, 20, 100 ਵੀ ਮਿਲ ਜੇ ਨਾ ਖੁਸ਼ੀ ਦਾ ਤਾਂ ਉਹ ਵੀ ਬਹੁਤ ਹੁੰਦਾ ਹਨਾ, ਪਰ ਦੁੱਖ ਤਕਲੀਫ ਦਾ ਕਦੇ ਪਰਮਾਤਮਾ ਕੁਛ ਨਾ ਹੋ ਕਰੇ ਹਨਾ। ਹੁਣੇ ਆਇਆ ਕਿਊਟ ਭੈਣ। ਹਾਂਜੀ, ਹਾਂ ਹਾਂ, ਹੁਣੇ ਆਏ ਆ ਬਾਈ ਜੀ। ਨੋਟੀ ਗੇਮਿੰਗ, ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਲਾਈਵ ਦੇ ਵਿੱਚ। ਹੋਰ ਦੱਸੋ ਕਿੱਦਾਂ ਹੋ? ਦੀਦੀ ਆ ਜੇ ਤਾਂ ਸੋਨੇ ਤੇ ਸੁਹਾਗਾ ਹੋ ਜੇ। ਹਾਂ, ਵਧੀਆ ਵਧੀਆ ਗੱਲਾਂ ਕਰੀਏ ਹਨਾ। ਕਿੰਦਰ, ਮੇਰੀਆਂ ਭੈਣਾਂ ਮੈਨੂੰ ਰੱਖੜੀ ਪੈਸੇ ਦੇ ਕੇ ਜਾਂਦੀਆਂ ਨੇ ਤੇ ਕਹਿ ਦਿੰਦੀਆਂ ਨੇ ਛੋਟੀ ਆ ਤੂੰ। ਹਾਂ, ਸਹੀ ਗੱਲ ਹੈ ਦੀਦੀ। ਵਧੀਆ ਗੱਲ ਹੈ ਵੀ ਪੈਸੇ ਦੇ ਕੇ ਜਾਣੇ ਚਾਹੀਦੇ ਆ ਵੱਡੀ ਭੈਣ। ਦੀਦੀ ਇਹ ਤਾਂ ਬਣਾਈਆਂ ਹੋਈਆਂ ਗੱਲਾਂ ਹਨਾ, ਅੱਜ ਕੱਲ ਮੁੰਡੇ ਤੇ ਕੁੜੀਆਂ ਦੇ ਵਿੱਚ ਕੌਣ ਫਰਕ ਕਰਦਾ ਤੇ ਨਾ ਹੀ ਹੈ ਕੋਈ ਹਨਾ। ਮੈਨੂੰ ਦੋ ਪੰਜ ਦਾ ਨੋਟ, 500 ਦਾ ਦੇਵਾਂਗੀ ਭਰਾਵਾ, ਤੂੰ ਕਿਤੇ ਮਿਲ ਤਾਂ ਸਹੀ ਭੈਣਾਂ ਨੂੰ ਹਨਾ। ਪਿਆਰਾ ਹੁੰਦਾ ਬਹਿਨ, ਹਾਂ ਪਿਆਰ ਹੁੰਦਾ, ਸਹੀ ਗੱਲ ਹੈ ਬਾਈ ਜੀ। ਹਾਂਜੀ ਸਿਸਟਰ ਠੀਕ ਆ, ਚਲੋ ਠੀਕ ਹੀ ਰੱਖੇ ਬਾਈ ਜੀ।
ਤੇ ਕਿਤੇ ਮਿਲਾਵੇ ਉਹ ਪ੍ਰਮਾਤਮਾ ਹਨਾ, ਸਾਰੇ ਵੀਰਾਂ ਦੇ ਰੱਖੜੀ ਬੰਨੀਏ। ਹਾਂ, ਕੰਗ ਵੀਰੇ ਠੀਕ ਹੈ ਬਈ। ਹਾਂ ਹਾਂ ਬਾਈ ਜੀ, ਧਿਆਨ ਹੀ ਨਾ ਬਸ ਕੀ ਕਰੀਏ ਫਿਰ ਇਹਨਾਂ ਦਿਨਾਂ ਦੇ ਵਿੱਚ ਆਪ ਨਾ ਮਨ ਜਾ ਮੱਲੋ ਮੱਲੀ ਖਰਾਬ ਹੋ ਜਾਂਦਾ। ਵੈਸੇ ਕੋਸ਼ਿਸ਼ ਤਾਂ ਬਹੁਤ ਰੱਖੀ ਦੀ ਹੈ ਕਿ ਚਲੋ ਵਿਹਾਰਾਂ ਤਿਉਹਾਰਾਂ ਦੇ ਦਿਨ ਹਨਾ, ਬੱਚਿਆਂ ਨੇ ਤਾਂ ਖੁਸ਼ੀ ਮਨਾਉਣੀ ਆ। ਤੇ ਬਾਕੀ ਮੈਂ ਇਕੱਲੀ ਮਨ ਜਾ ਉਦਾਸ ਕਰ ਲੈਂਦੀ ਹਾਂ, ਮੈਂ ਹੁਣ ਕਿਸੇ ਦੇ ਸਾਹਮਣੇ ਨੀ।